ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਪਿਆਰੇ ਦੋਸਤੋ, ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ study point ਤੇ। ਸੋ ਅੱਜ ਦੀ ਵੀਡੀਓ ਉਹਨਾਂ ਲਈ ਮਹੱਤਵਪੂਰਨ ਹੋਣ ਵਾਲੀ ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਟੈਕਨੀਕਲ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਹੜੇ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣੀਆਂ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਸ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਸੈਂਡ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ WhatsApp ਤੇ ਤੁਸੀਂ ਸਾਨੂੰ ਭੇਜ ਦੇਣਾ, ਤੁਹਾਨੂੰ ਤੁਰੰਤ ਹਜ਼ਾਰ ਬਾਰਾਂ ਸੌ ਦੇ ਕਰੀਬ ਐਮ ਸੀ ਕਿਊ ਦੀਆਂ ਪੀਡੀਐਫ ਮਿਲ ਜਾਣਗੀਆਂ। ਸੋ ਬਹੁਤ ਹੀ ਵਧੀਆ ਮਟੀਰੀਅਲ ਹੈ, ਖੁਦ ਦਾ ਤਿਆਰ ਕੀਤਾ ਹੈ ਜੀ। ਐਂਡ ਜੇਕਰ ਤੁਸੀਂ ਸਾਡੇ ਡਿਸ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਅੱਗ ਬੁਝਾਉਣ ਵਾਲੇ ਯੰਤਰ ਦੀ ਵਰਤੋਂ ਕਰਨ ਲਈ ਸੰਚਾਲਨ ਦਾ ਸਹੀ ਕ੍ਰਮ ਕਿਹੜਾ ਹੈ? ਹਾਂਜੀ, ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਧੱਕੋ, ਅਰੋਜ਼, ਕਰੋਠ ਦਬਾਓ, ਸਵੀਪ ਕਰੋ। ਦੂਸਰੀ ਹੈ ਖਿੱਚੋ, ਨਿਸ਼ਾਨਾ ਬਣਾਓ, ਦਬਾਓ ਤੇ ਸਵੀਪ ਕਰੋ। ਤੀਸਰੀ ਹੈ ਖਿੱਚੋ, ਨਿਸ਼ਾਨਾ ਬਣਾਓ, ਸਵੀਪ ਕਰੋ ਤੇ ਦਬਾਓ। ਚੌਥੀ ਹੈ ਧੱਕੋ, ਅਰੇਂਜ ਕਰੋ, ਸਵੀਪ ਕਰੋ ਤੇ ਦਬਾਓ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ, ਸਭ ਤੋਂ ਪਹਿਲਾਂ ਆਪਾਂ ਜਿਹੜਾ ਸਿਲੰਡਰ ਹੈ ਉਸ ਨੂੰ ਖਿੱਚਣਾ ਹੈ, ਫਿਰ ਉਹਦਾ ਨਿਸ਼ਾਨਾ ਬਣਾਉਣਾ ਹੈ, ਫਿਰ ਉਸ ਨੂੰ ਦਬਾਉਣਾ ਹੈ ਤੇ ਫਿਰ ਸਵੀਪ ਕਰਨਾ ਹੈ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਐੜਾ, ਬਿਲਕੁਲ ਰਾਈਟ ਆਨਸਰ ਹੈ। ਖਿੱਚੋ, ਫਿਰ ਨਿਸ਼ਾਨਾ ਬਣਾਓ, ਫਿਰ ਦਬਾਓ, ਫਿਰ ਸਵੀਪ ਕਰੋ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ ਦੋ, ਓਵਰਹੈਡ ਟਰਾਂਸਮਿਸ਼ਨ ਲਾਈਨ ਦੇ ਚਾਲਕ ਯਾਨੀ ਕਿ ਕੰਡਕਟਰ ਆਮ ਤੌਰ ਤੇ ਡੈਸ਼ ਦੇ ਬਣੇ ਹੁੰਦੇ ਹਨ। ਹਾਂਜੀ, ਸਟੀਲ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ, ਠੋਸਬਾਰ ਚਾਲਕਾਂ ਦੇ, ਤਾਂਬੇ ਦੇ ਚਾਲਕਾਂ ਦੇ ਜਾਂ ਐਲੂਮੀਨੀਅਮ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ। ਸੋ ਜੇਕਰ ਇੱਥੇ ਦੋਸਤੋ ਏ ਸੀ ਐਸ ਆਰ ਦਿੱਤਾ ਹੁੰਦਾ ਤਾਂ ਉਹ ਵੀ ਇਸ ਦਾ ਬਿਲਕੁਲ ਰਾਈਟ ਆਨਸਰ ਸੀਗਾ। ਸੋ ਇਸ ਦਾ ਹੁਣ ਜੋ ਰਾਈਟ ਆਨਸਰ ਹੈ ਸਟੀਲ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ। ਠੀਕ ਹੈ ਦੋਸਤੋ, ਐਲੂਮੀਨੀਅਮ ਚਾਲਕਾਂ ਦੇ। ਨੈਕਸਟ ਕੁਐਸਚਨ ਚੱਲੀਏ ਦੋਸਤੋ।
ਕੁਐਸਚਨ ਨੰਬਰ ਹੈ ਤਿੰਨ, ਕਿਸ ਕਿਸਮ ਦਾ ਬਿਜਲਈ ਮਾਪਣ ਯੰਤਰ ਹਮੇਸ਼ਾ ਲੋਡ ਸਪਲਾਈ ਨਾਲ ਲੜੀ ਵਿੱਚ ਜੋੜਿਆ ਜਾਂਦਾ ਹੈ? ਲੋਡ ਸਪਲਾਈ ਨਾਲ ਲੜੀ ਵਿੱਚ ਜੋੜਿਆ ਜਾਂਦਾ ਹੈ। ਐਮੀਟਰ, ਵੋਲਟਮੀਟਰ, ਫ੍ਰੀਕੁਐਂਸੀ ਮੀਟਰ ਜਾਂ ਐਨਰਜੀ ਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਮੀਟਰ। ਆਪਸ਼ਨ ਏ ਇਸ ਦਾ ਰਾਈਟ ਆਨਸਰ ਹੈ ਦੋਸਤੋ, ਐਮੀਟਰ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਚਾਰ, ਮਨਾਹੀ ਦੇ ਚਿੰਨ੍ਹ ਦਾ ਆਕਾਰ ਕਿਹੋ ਜਿਹਾ ਹੁੰਦਾ ਹੈ? ਮਨਾਹੀ ਦੇ ਚਿੰਨ੍ਹ ਦਾ ਆਕਾਰ ਆਇਤਾਕਾਰ, ਗੋਲਾਕਾਰ, ਵਰਗ ਜਾਂ ਤਿਕੋਣਾ? ਹਾਂਜੀ ਦੋਸਤੋ, ਦਾ ਰਾਈਟ ਆਨਸਰ ਹੈ ਦੋਸਤੋ ਗੋਲਾਕਾਰ। ਕਿਸੇ ਵੀ ਚੀਜ਼ ਦੀ ਮਨਾਹੀ ਹੈ ਤਾਂ ਗੋਲਾਕਾਰ ਹੁੰਦਾ। ਜਿਵੇਂ ਸਿਗਰਟ ਕੋਈ ਪੀ ਰਿਹਾ, ਸਿਗਰਟ ਪੀਣਾ ਮਨਾ ਹੈ, ਤਾਂ ਉੱਥੇ ਵੀ ਇੱਕ ਇਸ ਤਰ੍ਹਾਂ ਦਾ ਨਿਸ਼ਾਨ ਬਣਿਆ ਹੁੰਦਾ ਹੈ। ਰਾਈਟ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਪੰਜ, ਇੱਕ ਘਰੇਲੂ ਇਮਾਰਤ ਤੋਂ ਅਰਥਿੰਗ ਦੀ ਘੱਟੋ ਘੱਟ ਦੂਰੀ ਕਿੰਨੀ ਹੁੰਦੀ ਹੈ? ਇੱਕ ਪੁਆਇੰਟ ਪੰਜ ਮੀਟਰ, ਦੋ ਪੁਆਇੰਟ ਪੰਜ ਮੀਟਰ, ਤਿੰਨ ਪੁਆਇੰਟ ਪੰਜ ਮੀਟਰ ਜਾਂ ਚਾਰ ਪੁਆਇੰਟ ਪੰਜ ਮੀਟਰ। ਇੱਕ ਘਰੇਲੂ ਇਮਾਰਤ ਤੋਂ ਅਰਥਿੰਗ ਦੀ ਘੱਟੋ ਘੱਟ ਦੂਰੀ, ਜਿਵੇਂ ਆਹ ਘਰ ਹੋ ਗਿਆ, ਘੱਟੋ ਘੱਟ ਦੂਰੀ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਇੱਕ ਪੁਆਇੰਟ ਪੰਜ ਮੀਟਰ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਛੇ, ਤੇਤੀ ਕੇਵੀ ਤੋਂ ਉੱਤੇ ਕਿਸ ਕਿਸਮ ਦਾ ਲਾਈਨ ਕੁਚਾਲਕ ਜਾਂ ਇਨਸੂਲੇਟਰ ਵਰਤਿਆ ਜਾਂਦਾ ਹੈ? ਤੇਤੀ ਕੇਵੀ ਤੋਂ ਉੱਪਰ ਜੋ ਓਵਰਹੈਡ ਲਾਈਨਾਂ, ਸੌਰੀ ਟਰਾਂਸਮਿਸ਼ਨ ਲਾਈਨ ਦੀ ਗੱਲ ਕੀਤੀ ਹੈ। Shackle insulator, suspension insulator, strain insulator, pin insulator. ਹਾਂਜੀ, ਤੇਤੀ ਕੇਵੀ ਤੋਂ ਉੱਪਰ ਕਿਹਾ, ਜੇ ਤੇਤੀ ਕੇਵੀ ਕਹਿੰਦਾ ਤਾਂ ਪਿੰਨ ਇਨਸੂਲੇਟਰ ਵੀ ਆ ਸਕਦਾ ਸੀਗਾ। ਤੇਤੀ ਕੇਵੀ ਤੋਂ ਉੱਤੇ ਜਿਹੜੇ ਵਰਤੇ ਜਾਂਦੇ ਹਨ ਉਸ ਦਾ ਰਾਈਟ ਆਨਸਰ ਹੈ suspension type insulator. Strain type ਵੀ ਵਰਤੇ ਜਾਂਦੇ ਹਨ, ਉਹ ਵੀ ਇਦਾਂ ਦੇ ਹੁੰਦੇ ਆ। ਜੇਕਰ ਆਪਾਂ ਗੱਲ ਕਰੀਏ ਇਸ ਤਰ੍ਹਾਂ ਜੋ ਡਿਸਕਾਂ ਪਾਈਆਂ ਹੁੰਦੀਆਂ ਹਨ, ਇਹ ਹੋ ਗਿਆ ਸਸਪੈਂਸ਼ਨ ਟਾਈਪ। ਠੀਕ ਹੈ ਜੀ। ਜਿਹੜੇ ਸਟ੍ਰੇਨ ਇਨਸੂਲੇਟਰ ਹੁੰਦੇ ਹਨ, ਉਹ ਇਸ ਤਰ੍ਹਾਂ ਲਾ ਲਓ ਜੀ, ਜਿੱਥੋਂ ਕੋਈ ਨਹਿਰ ਵਗੈਰਾ ਲੰਘਦੀ ਹੋਵੇ ਜਾਂ ਲਾਈਨ ਨੂੰ ਮੋੜਨਾ ਹੋਵੇ, ਉਸ ਟਾਈਮ ਸਟ੍ਰੇਨ ਟਾਈਪ ਇਨਸੂਲੇਟਰ ਵਰਤੇ ਜਾਂਦੇ ਹਨ। ਸੋ ਇਸ ਦਾ ਤੇਤੀ ਕੇਵੀ ਤੋਂ ਉੱਤੇ ਕਿਸ ਕਿਸਮ ਦਾ ਲਾਈਨ, ਤਾਂ ਤੇਤੀ ਕੇਵੀ ਤੋਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਸਸਪੈਂਸ਼ਨ ਟਾਈਪ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਜੀ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਸੱਤ। ਓਵਰਹੈਡ ਕੇਬਲਾਂ ਦੇ ਮੁਕਾਬਲੇ ਭੂਮੀਗਤ ਕੇਬਲਾਂ ਦੀ ਵਰਤੋਂ ਕਰਨ ਦਾ ਮੁੱਖ ਫਾਇਦਾ ਕੀ ਹੈ? ਘੱਟ ਲਾਗਤ, ਆਸਾਨ ਦੇਖਭਾਲ, ਸੁਝਾਤਮਕ ਤੌਰ ਤੇ ਪ੍ਰਸੰਨ, ਮੌਸਮ ਅਤੇ ਹਾਦਸਿਆਂ ਕਾਰਨ ਹੋਣ ਵਾਲੇ ਨੁਕਸਾਨ ਤੋਂ ਜੋਖਮ ਨੂੰ ਘਟਾਇਆ ਜਾ ਸਕਦਾ ਹੈ। ਹਾਂਜੀ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਮੌਸਮ ਅਤੇ ਹਾਦਸਿਆਂ ਕਾਰਨ ਹੋਣ ਵਾਲੇ ਨੁਕਸਾਨ ਦੇ ਜੋਖਮ ਨੂੰ ਘਟਾਇਆ ਜਾ ਸਕਦਾ ਹੈ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਅੱਠ। ਸਟਰੀਟ ਲਾਈਟਿੰਗ ਵਿੱਚ ਬਲਬ ਸਾਰੇ ਜੁੜੇ ਹੁੰਦੇ ਹਨ ਕਿੰਦੇ ਵਿੱਚ? ਪੈਰਲਲ ਚ, ਸੀਰੀਜ਼ ਚ, series parallel, end to end. ਤਾਂ ਇਸ ਦਾ ਰਾਈਟ ਆਨਸਰ ਦੋਸਤੋ ਪੈਰਲਲ ਚ, ਆਪਸ਼ਨ ਊੜਾ ਇਸ ਦਾ ਰਾਈਟ ਆਨਸਰ। ਠੀਕ ਹੈ ਜੀ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਨੌ। ਰਿਹਾਇਸ਼ੀ ਖੇਤਰਾਂ ਵਿੱਚ ਬਿਜਲੀ ਦੀ ਬਿਜਲੀ ਵੰਡਣ ਲਈ ਆਮ ਤੌਰ ਤੇ ਕਿਸ ਕਿਸਮ ਦੀ ਕੇਬਲ ਵਰਤੀ ਜਾਂਦੀ ਹੈ? ਹਾਂਜੀ, high tension cable, concentric cable, triplex cable, series cable. Service cable ਆਉਣਾ ਸੀਗਾ ਇੱਥੇ, ਸਰਵਿਸ ਕੇਬਲ, ਸੀਰੀਅਸ ਪੈ ਗਿਆ। ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਸਰਵਿਸ ਕੇਬਲ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਜੀ। ਸੋ ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਦਸ। ਪੰਜਾਬ ਰਾਜ ਬਿਜਲੀ ਬੋਰਡ ਦਾ ਹੈੱਡ ਆਫਿਸ ਕਿੱਥੇ ਹੈ? ਜਲੰਧਰ, ਫਿਰੋਜ਼ਪੁਰ, ਲੁਧਿਆਣਾ ਜਾਂ ਪਟਿਆਲਾ? ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਪਟਿਆਲਾ।
ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਹਜ਼ਾਰ ਦੇ ਕਰੀਬ ਐਮਸੀਕਿਊ ਲੈਣੇ ਹੋਣ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਕਰਕੇ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ ਦੋ ਸੌ ਰੁਪਏ ਕਰਕੇ WhatsApp ਤੇ ਤੁਸੀਂ ਸਾਡੇ ਕੋਲ ਸਾਰੀਆਂ ਪੀਡੀਐਫ ਲੈ ਸਕਦੇ ਹੋ, ਜਿਹੜੇ ਬਹੁਤ ਹੀ ਆਸਾਨੀ ਨਾਲ ਤੁਸੀਂ ਪ੍ਰਿੰਟ ਵੀ ਕਰਵਾ ਸਕਦੇ ਹੋ। ਸੋ ਜਿਹੜਾ ਦੋਸਤਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.